ਰਾਗ ਸੂਹੀ ਮਹੱਲਾ ਪੰਜਵਾ ਘਰ ਚੌਥਾ। ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਭਲੀ ਸੁਹਾਵੀ ਛਾਪਰੀ।
ਸਤਿਗੁਰੂ ਸਾਹਿਬ ਜੀ ਚੋਹਲੇ ਸਾਹਿਬ ਤੋਂ ਜਦੋਂ ਚੱਲੇ ਹੈ, ਠੰਡ ਦੀ ਰੁੱਤ ਸੀ, ਪੰਜ ਸਿੱਖ ਨਾਲ ਸਨ ਸਤਿਗੁਰਾਂ ਦੇ, ਭਾਈ ਗੁਰਦਾਸ ਜੀ, ਭਾਈ ਬਿਧੀ ਚੰਦ ਜੀ, ਭਾਈ ਲੰਗਾਹਾ ਜੀ, ਪੁਰਾਣਾ ਆਦਿਕ। ਇਹਨਾਂ ਸਿੰਘਾਂ ਦੇ ਸਮੇਤ ਮਹਾਰਾਜ ਆ ਰਹੇ ਸੀ। ਰਸਤੇ 'ਚ ਆਉਂਦਿਆਂ ਵਰਖਾ ਪੈਣ ਲੱਗ ਗਈ। ਜਦੋਂ ਵਰਖਾ ਪੈਣ ਲੱਗੀ ਤੇ ਮਹਾਰਾਜ ਸਾਹਿਬ ਜੀ ਨੇ ਉਸ ਵੇਲੇ ਇਹਨਾਂ ਸਿੱਖਾਂ ਨੇ ਕਿਹਾ, ਹਜ਼ੂਰ ਆਗਿਆ ਹੋਵੇ ਤਾਂ ਪਿੰਡ ਨੇੜੇ ਹੈ, ਵਰਖਾ ਨਾਲ ਬਸਤਰ ਭਿੱਜਦੇ ਜਾਂਦੇ ਹੈ, ਇੱਥੇ ਚੱਲੀਏ ਆਰਾਮ ਕਰੀਏ। ਮਹਾਰਾਜ ਨੇ ਕਿਹਾ ਗੁਰੂ ਅਰਜਨ ਸਾਹਿਬ ਨੂੰ, ਭਾਈ ਜਿੱਥੇ ਸਮਾਂ ਗੁਜ਼ਰ ਜੇ ਗੁਰਸਿੱਖੋ ਉੱਥੇ ਹੀ ਚੰਗਾ ਹੁੰਦਾ, ਕਿਹੜਾ ਕਿਹੜਾ ਥਾਂ ਭਾਲਦੇ ਫਿਰਾਂਗੇ। ਇਹ ਕਹਿੰਦੇ ਮਹਾਰਾਜ ਆਪ ਇੱਥੇ ਅਟਕੋ, ਅਸੀਂ ਪੁੱਛ ਆਉਂਦੇ ਹਾਂ। ਜਦੋਂ ਸਿੱਖ ਪੁੱਛਣ ਵਾਸਤੇ ਗਏ, ਇਹ ਖਾਨਪੁਰ ਮੁਸਲਮਾਨਾਂ ਦੀ ਆਬਾਦੀ ਸੀ, ਪਿੰਡ ਹੁਣ ਥੇ ਪਿਆ ਸਾਧ ਸੰਗਤ ਜੀ। ਉਸ ਥਾਂ ਦੇ ਵਿੱਚ ਪੁੱਛਣ ਵਾਸਤੇ ਗਏ, ਇਹ ਸਾਰੇ ਲੋਕ ਸ਼ਰਾਬ ਪੀ ਕੇ ਬੇਸਵਾ ਜਨਵਾਸੇ 'ਚ ਨਚਾ ਰਹੇ ਸਨ। ਅਤੇ ਕਿਸੇ ਨੇ ਕਿਹਾ ਮੇਰੇ ਚੁਆਰੇ 'ਚ ਦਾਣੇ ਪਏ ਹੈ, ਕਿਸੇ ਨੇ ਕਿਹਾ ਪ੍ਰਾਹੁਣੇ ਉਤਰੇ ਹੋਏ ਹੈ। ਸਾਰਿਆਂ ਨੇ ਜਵਾਬ ਦੇ ਦਿੱਤਾ। ਮਹਾਰਾਜ ਦੇ ਪਾਸ ਆਏ ਸਿੱਖ ਨਿਰਾਸ਼ੇ ਹੋ ਕੇ। ਮਹਾਰਾਜ ਕਹਿੰਦੇ ਚਲੋ ਭਾਈ ਅੱਗੇ ਗੁਰਮੁਖ ਚੇਤੇ ਕਰਦਾ ਉਹਨੂੰ ਮਿਲੀਏ। ਭਾਈ ਹੇਮੇ ਦੀ ਛਪਰੀ 'ਚ ਗੁਰੂ ਸਾਹਿਬ ਜੀ ਆ ਗਏ। ਇਹਨ ਪ੍ਰੇਮ ਦੇ ਨਾਲ ਗੁਰੂ ਮਹਾਰਾਜ ਸਾਹਿਬ ਦੇ ਸਰੀਰ ਨੂੰ ਚਰਨਾਂ ਨੂੰ ਝਾੜਿਆ, ਆਪਣੀ ਕੰਬਲੀ ਥੱਲੇ ਵਿਛਾਤੀ ਬੈਠ ਗਏ ਤੇ ਫਿਰ ਆਪ ਪੀਠਾ ਇਸ ਨੇ ਪੀਠ ਕੇ ਗੁਰੂ ਸਾਹਿਬ ਜੀ ਨੂੰ ਤੇ ਪੰਜਾਂ ਸਿੱਖਾਂ ਨੂੰ ਪਕਾ ਕੇ ਛਕਾਇਆ। ਉਸ ਵੇਲੇ ਖੁਸ਼ੀ 'ਚ ਗੁਰੂ ਸਾਹਿਬ ਜੀ ਨੇ ਸ਼ਬਦ ਉਚਾਰਨ ਕੀਤਾ ਹੈ।
ਰਾਗ ਸੂਹੀ ਮਹੱਲਾ ਪੰਜਵਾ ਘਰ ਚੌਥਾ।
ਭਾਈ ਹੇਮੇ ਭਗਤ ਦੇ ਤਾਈਂ ਸਭ ਕੁਝ ਮਹਾਰਾਜ ਨੇ ਬਖਸ਼ਤਾ, ਰਿੱਧੀਆਂ ਸਿੱਧੀਆਂ, ਪਰ ਉੱਤਮ ਜਗਿਆਸੂ ਸੀ, ਇਹਨ ਕਿਸੇ ਚੀਜ਼ ਦੀ ਲੋੜ ਨਹੀਂ ਰੱਖੀ। ਮਹਾਰਾਜ ਨੂੰ ਕਹਿਣ ਲੱਗਾ, ਮਹਾਰਾਜ ਮੈਨੂੰ ਤਾਂ Simran ਹੀ ਬਖਸ਼ੋ, ਇਹ ਚੀਜ਼ਾਂ ਤੁਹਾਡੇ ਕੋਲ ਭਾਵੇਂ ਹੈਗੀਆਂ, ਤੁਸੀਂ ਸਿੱਖਾਂ ਨੂੰ ਦੇ ਵੀ ਦਿੰਦੇ ਹੋ, ਬਖਸ਼ਿਸ਼ ਕਰ ਦਿੰਦੇ ਹੋ, ਕਰੋੜਾਂ ਸਿੱਖ ਨਿਹਾਲ ਕੀਤੇ ਹੈ, ਪਰ ਮੈਨੂੰ ਇਹਨਾਂ ਦੀ ਭੁੱਖ ਨਹੀਂ, ਮੈਨੂੰ ਇਹਨਾਂ ਤੋਂ ਰੋਕ ਕੇ ਆਪਦੇ Simran ਵਿੱਚ ਹੀ ਜੋੜੋ। ਐਡਾ ਉੱਤਮ ਅਧਿਕਾਰੀ ਸੀ ਭਾਈ ਹੇਮਾ ਜੀ। ਉਸ ਦੇ ਪ੍ਰਸਾਦ ਮਹਾਰਾਜ ਉਚਾਰਨ ਕਰਦੇ ਹਨ।
ਰਾਗ ਸੂਹੀ ਮਹੱਲਾ ਪੰਜਵਾ ਘਰ ਚੌਥਾ। ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਭਲੀ ਸੁਹਾਵੀ ਛਾਪਰੀ।
ਹੇ ਗੁਰਸਿੱਖੋ, ਮਹਾਰਾਜ ਕਹਿੰਦੇ ਦੇਖੋ ਇਹ ਭਾਈ ਹੇਮੇ ਦੀ ਜਿਹੜੀ ਛਪਰੀ ਹੈ, ਬਸਤਾ ਟੁੱਟੀ ਝੁੰਪੜੀ ਚੀਰ ਸਭ ਛਿੰਨਾ, ਬੜੀ ਸੋਭਨੀਕ ਛਪਰੀ ਹੈ, ਜਿੱਥੇ ਬੈਠ ਕੇ ਮਹਾਰਾਜ ਦੇ ਆਪਾਂ ਗੁਣ ਗਾਏ ਹੈ, Kirtan ਭਜਨ ਕੀਤਾ ਹੈ।
ਜਾ ਮਹਿ ਗੁਣ ਗਾਏ।
ਅਤੇ ਭਾਈ ਹੇਮੇ ਦਾ ਉਹ ਗੁਰਦੁਆਰਾ ਸਾਹਿਬ ਹੁਣ ਸੋਨੇ ਦੇ ਕਲਸ਼ ਲੱਗੇ ਹੈ। ਮਹਾਰਾਜ ਬਚਨ ਕੀਤੇ ਹਨ, ਜਿੱਥੇ ਨਾਮ ਜਿਵੇਂ ਪਿਆਰੇ ਸੇ ਅਸਲ ਸੋਇਨ ਚੁਆਰੇ। ਉਹ ਸੋਨੇ ਦਾ ਚੁਆਰਾ ਬਣੇ ਹੋਏ ਆ, ਉੱਤੋਂ ਦੂਜੇ ਛੱਤ ਵਿੱਚ ਉੱਤੇ ਕਲਸ ਲੱਗਾ ਹੋਇਆ ਹੈ। ਛਪਰੀ ਸਾਹਿਬ ਨਾਮ ਗੁਰਦੁਆਰੇ ਦਾ ਹੈ, ਸੋ ਨਾਮ ਛਾਪਰੀ ਸਾਹਿਬ ਹੀ ਹੈ। ਇਉਂ ਮਹਾਰਾਜ ਜੀ ਨੇ ਕਿਹਾ ਭਲੀ ਸੋਭਨੀਕ ਛਪਰੀ ਹੈ ਜਿੱਥੇ ਬੈਠ ਕੇ ਗੁਣ ਗਾਏ ਹਨ।
ਕਿਤ ਹੀ ਕਾਮ ਨਾ ਧੌਲ ਹਰ,
ਇਹ ਜਿਹੜੇ ਧੁਰਧੁਰ ਮਕਾਨ ਬਣੇ ਸੀ ਵੱਡੇ ਖਾਨਪੁਰ ਦੇ, ਉਹ ਕਿਸੇ ਕੰਮ ਨਹੀਂ ਹਨ।
ਜਿਤ ਹਰ ਬਿਸਰਾਏ।
ਜਿੱਥੇ ਭਾਈ ਬੇਸਵਾ ਦੇ ਨਾਚ ਹੁੰਦੇ ਆ ਤੇ ਸ਼ਰਾਬਾਂ ਪੀਂਦੇ ਆ ਲੋਕ, ਵਾਹਿਗੁਰੂ ਨੂੰ ਵਿਸਾਰ ਦਿੰਦੇ ਆ, ਉਹ ਮੰਦਰ ਵੀ ਕਿਸੇ ਕੰਮ ਨਹੀਂ ਹਨ।
ਪੀਸਨ ਪੀਸ ਓਢ ਕਾਮਰੀ।
ਦੇਖੋ ਭਾਈ ਹੇਮਾ ਜੀ ਪੀਸਣ ਚੱਕੀ ਦੇ ਨਾਲ ਪੀਂਹਦੇ ਹੈ ਤੇ ਉੱਤੇ ਕੰਬਲੀ। ਰਹਾਉ ਪਹਿਲਾਂ ਗਰੀਬੀ ਸਾਧ ਸੰਗ
ਰਹਾਉ ਰਹਾਉ ਆਨੰਦ ਗਰੀਬੀ ਸਾਧ ਸੰਗ,
ਹਾਂਜੀ ਰਹਾਉ ਕਹਿ ਕੇ ਕਹਿੰਦੇ ਗਰੀਬੀ ਵਿੱਚ ਹੀ ਆਨੰਦ ਹੈ ਸਾਧ ਸੰਗਤ ਤਾਂ,
ਜਿਤ ਪ੍ਰਭ ਬਿਸਰਾ ਚਿਤ ਆਏ।
ਜਿੱਥੇ ਵਾਹਿਗੁਰੂ ਚੇਤੇ ਆਵੇ
ਜਲ ਜਾਉ ਇਹੋ ਬੜਪਨਾ,
ਇਹੋ ਜਿਹਾ ਵਡਿਆਈ ਪੁਣਾ ਸੜ ਜਾਵੇ।
ਮਾਇਆ ਲਪਟਾਏ।
ਜਿਹੜੇ ਮਾਇਆ 'ਚ ਹੀ ਫਸੇ ਰਹਿੰਦੇ ਹਨ।
ਪੀਸਨ ਪੀਸ ਓਢ ਕਾਮਰੀ,
ਵੇਖੋ ਭਾਈ ਹੇਮਾ ਜੀ ਪੀਸਣ ਚੱਕੀ ਨਾਲ ਪੀਂਹਦੇ ਹੈ ਤੇ ਉੱਤੇ ਕੰਬਲੀ ਨੂੰ ਓੜ੍ਹਦੇ ਪਹਿਰਦੇ ਹਨ।
ਸੁਖ ਮਨ ਸੰਤੋਖ ਆਏ।
ਦੇਖੋ ਇਹਨਾਂ ਦੇ ਮਨ 'ਚ ਸੁੱਖ ਹੈ ਸੰਤੋਖ ਦੇ ਆਉਣੇ ਕਰਕੇ। ਸੰਤਾਂ ਮਹਾਤਮਾ ਨੂੰ ਭੋਜਨ ਛਕਾਉਂਦੇ ਆ, ਸੰਤੋਖ ਨਾਲ ਆਏ ਗਏ ਰਾਹੀ ਦੀ ਪੀਹ ਕੇ ਪਕਾ ਕੇ ਸੇਵਾ ਕਰਦੇ ਹਨ।
ਐਸੋ ਰਾਜ ਨਾ ਕਿਤੈ ਕਾਜ,
ਇਹੋ ਜਿਹਾ ਰਾਜ ਮਹਾਰਾਜ ਕਹਿੰਦੇ ਦੁਨਿਆਵੀ ਕਿਸੇ ਕੰਮ ਨਹੀਂ ਆਉਂਦਾ ਹੈ, ਜਿਸ ਵਿੱਚ ਕਦੇ ਤ੍ਰਿਪਤੀ ਨਹੀਂ ਆਉਂਦੀ, ਰਾਜੀ ਨਹੀਂ ਆਉਂਦਾ, ਦੂਏ ਦੀ ਦੂਆ ਖੋਹਣ 'ਚ ਲੱਗੇ ਰਹਿੰਦੇ ਹਨ।
ਜਿਤ ਨਹਿ ਤ੍ਰਿਪਤਾਏ। ਨਗਨ ਫਿਰਤ ਰੰਗ ਏਕ ਕੈ,
ਵੇਖੋ ਭਾਵੇਂ ਇਹਦੇ ਬਸਤਰ ਵੀ ਫਟੇ ਹੋਏ ਐ, ਨੰਗੇ ਹੀ ਫਿਰਦੇ ਆ, ਸਰੀਰ ਪੂਰਾ ਢਕਿਆ ਨਹੀਂ ਜਾਂਦਾ, ਪਰ ਇੱਕ ਦੇ ਰੰਗ ਪ੍ਰੇਮ ਵਿੱਚ ਹੋਣੇ ਕਰਕੇ ਇਹ ਵਾਹਿਗੁਰੂ ਦੇ ਪਿਆਰੇ ਸੋਭਾ ਪਾ ਰਹੇ ਹਨ।
ਉਹ ਸੋਭਾ ਪਾਏ। ਪਾਟ ਪਟੰਬਰ ਬਿਰਥਿਆ,
ਜਿਨ੍ਹਾਂ ਦੇ ਪੱਟ ਰੇਸ਼ਮ ਦੇ ਬਸਤਰ ਪਹਿਰੇ ਉਹ ਨਿਸ਼ਫਲ ਹੈ ਉਹਨਾਂ ਦੇ, ਪਟੰਬਰ ਪਸ਼ਮੀਨੇ ਦੇ ਵਸਤਰ ਪਹਿਰੇ ਹੋਏ ਐ, ਜਿਨ੍ਹਾਂ 'ਚ ਰੱਜ ਕੇ ਲੁਹਾਇਮਾਨ ਹੋ ਰਹੇ ਹਨ।
ਜਿਹ ਰਚ ਲੋ ਵਹਾਏ, ਜਿਹ ਰਚ ਲੋ ਵਹਾਏ। ਸਭ ਕਿਛ ਤੁਮਰੈ ਹਾਥ ਪ੍ਰਭ,
ਸਤਿਗੁਰੂ ਜੀ ਸਿੱਧੀਆਂ ਸਿੱਧੀਆਂ ਸਾਰੀਆਂ ਭਾਈ ਹੇਮੇ ਦੇ ਸਾਹਮਣੇ ਖੜੀਆਂ ਕਰਤੀਆਂ। ਮਹਾਰਾਜ ਕਹਿੰਦੇ ਲੈ ਭਾਈ ਹੇਮਿਆ ਜੋ ਚਾਹੀਦਾ ਵਰਤ। ਹੱਥ ਜੋੜ ਕੇ ਇਹਨਾਂ ਵੱਲੋਂ ਅਚਾਹ ਹੋ ਕੇ ਕਹਿਣ ਲੱਗਾ ਭਾਈ ਹੇਮਾ ਜੀ,
ਸਭ ਕਿਛ ਤੁਮਰੈ ਹਾਥ ਪ੍ਰਭ।
ਹੇ ਪ੍ਰਭੂ ਸਮਰੱਥ ਸਤਿਗੁਰੂ ਜੀ, ਆਪ ਦੇ ਹੱਥ ਸਭ ਕੁਛ ਹੈ, ਸਭ ਕੁਝ ਆਪ ਦਾਨ ਦੇ ਸਕਦੇ ਹੋ। ਆ ਬੀਬੀ ਬਾਹਰ ਲੈ ਜਾਓ, ਸੁਣਦਾ ਰਹੇਗਾ ਬੱਚੇ ਨੂੰ ਵੀ।
ਆਏ।
ਆਪ ਹੀ ਪਰਮੇਸ਼ਰ ਜਗਤ ਨੂੰ ਪੈਦਾ ਕਰਨ ਵਾਲੇ ਹੋ, ਆਪ ਆਪ ਹੀ ਮਹਾਰਾਜ ਬ੍ਰਹਮਾ ਆਦਿਕਾਂ ਤੋਂ ਕਰਾਉਣ ਵਾਲੇ ਹੋ।
ਸਾਸ ਸਾਸ ਸਿਮਰਤ ਰਹਾ,
ਮੈਨੂੰ ਤਾਂ ਮਹਾਰਾਜ ਇਹੋ ਬਖਸ਼ਿਸ਼ ਕਰੋ।
ਸਵਾਸ ਸਵਾਸ Simran ਕਰਦਾ ਰਹਾਂ।
ਨਾਨਕ ਦਾਨ ਪਾਏ।
ਇਹ ਮੈਨੂੰ ਦਾਨ Guru_Nanak_Dev ਜੀ ਪਾਉਣਾ ਕਰੋ ਭਾਈ, ਇਹ ਮੈਨੇ ਮੰਗਿਆ ਮਹਾਰਾਜ ਦੇ ਪਾਸੋਂ। ਇਸੇ ਪ੍ਰਕਾਰ ਫਿਰ ਪੜ੍ਹ
ਭਲੀ ਸੁਹਾਵੀ ਛਾਪਰੀ,
ਛਾਪਰੀ ਦੀ ਨਿਆਈ ਗਰੀਬੀ ਵਾਲੀ ਜਿਹੜੀ ਬੁੱਧ ਹੈ, ਛਪਰੀ ਬਣੀ ਹੋਈ ਜਿਨ੍ਹਾਂ ਦੀ, ਉਹ ਸਾਧ ਸੰਗਤ ਜੀ ਬ੍ਰਹਮ ਵਿਦਿਆ ਰੂਪੀ ਛਪਰੀ ਬਣੀ ਹੈ ਜਿਹੜੀ ਬੜੀ ਸੋਭਨੀਕ ਹੈ, ਜਿਸ ਵਿੱਚ ਪਰਮੇਸ਼ਰ ਦੇ ਗੁਣਾਨੁਵਾਦ ਗਾਏ ਜਾਂਦੇ ਹਨ।
ਜਾ ਮਹਿ ਗੁਣ ਗਾਏ। ਕਿਤ ਹੀ ਕਾਮਨਾ ਧੌਲ ਹਰ,
ਉਹ ਧੌਲਰ ਦੀ ਨਿਆਈ, ਪੱਕੇ ਮਕਾਨਾਂ ਦੀ ਨਿਆਈ, ਬੜੇ ਬੜੇ ਰਾਜੇ ਮਹਾਰਾਜੇ ਜਿਹੜੇ ਬਣੇ ਆ ਸਰੀਰ ਲੋਕਾਂ ਨੂੰ ਦਬਾਉਣ ਵਾਲੇ, ਦੁੱਖ ਦੇਣ ਵਾਲੇ ਕਿਸੇ ਕੰਮ ਨਹੀਂ ਹਨ ਸਰੀਰ ਉਹ, ਜਿਨ੍ਹਾਂ ਸਰੀਰਾਂ ਨੂੰ ਧਾਰ ਕੇ ਪਰਮੇਸ਼ਰ ਨੂੰ ਵਿਸਾਰ ਦਿੱਤਾ ਹੈ।
ਜਿਤ ਹਰ ਬਿਸਰਾਏ। ਰਹਾਉ ਅਨੰਦ ਗਰੀਬੀ ਸਾਧ ਸੰਗ,
ਸਾਧ ਸੰਗਤ 'ਚ ਮਿਲ ਕੇ ਤਾਂ ਜੇ ਗਰੀਬੀ ਗਲ ਗਈ ਹੈ ਬੀ ਦ્વੈਤ, ਤਾਂ ਆਨੰਦ ਦੀ ਪ੍ਰਾਪਤੀ ਹੈ, ਜਿਸ ਕਰਕੇ ਵਾਹਿਗੁਰੂ ਚੇਤੇ ਆਉਂਦਾ ਹੈ।
ਜਿਤ ਪ੍ਰਭ ਚਿਤ ਆਏ। ਜਲ ਜਾਉ ਇਹੋ ਬੜਪਨਾ,
ਇਹ ਹੰਕਾਰ ਦੀ ਵਡਿਆਈ ਪੁਣਾ ਜਿਹੜਾ ਹੈ ਦੇਹ ਦਿਹਾਸੀਆਂ ਦਾ ਜਲ ਜਾਵੇ ਹੈ ਜਿਹਾ, ਜੋ ਮਾਇਆ ਚੰਚਲ ਰੂਪ 'ਚ ਲਪਟੇ ਫਸੇ ਰਹਿੰਦੇ ਹਨ।
ਮਾਇਆ ਲਪਟਾਏ। ਪੀਸਨ ਪੀਸ ਓਢ ਕਾਮਰੀ,
ਜਿਨ੍ਹਾਂ ਮਹਾਤਮਾ ਨੇ ਸਰਵਣ ਮੰਨਣ ਰੂਪ ਚੱਕੀਆਂ ਦੇ ਨਾਲ ਜੋ ਸਥੂਲ ਵਾਸ਼ਨਾ ਨੂੰ ਪੀਸਣਾ ਕੀਤਾ, ਮੰਨਣ ਕਰਤੇ ਕਰਕੇ ਸੂਖਮ ਵਾਸ਼ਨਾ ਨੂੰ ਪੀਸਣਾ ਕੀਤਾ ਹੈ, ਓੜ ਕਾਮਰੀ ਗਰੀਬੀ ਰੂਪੀ ਕੰਬਲੀ ਜਿਨ੍ਹਾਂ ਦੀ ਪਹਿਰੀ ਹੋਈ ਹੈ, ਉਹਨਾਂ ਦੇ ਮਨ 'ਚ ਸੰਤੋਖ ਆਉਣੇ ਕਰਕੇ ਸੁਖ ਹੀ ਸੁਖ ਹੈ, ਆਨੰਦ ਹੀ ਆਨੰਦ ਹੈ।
ਸੁਖ ਮਨ ਸੰਤੋਖ ਆਏ। ਐਸੋ ਰਾਜ ਨਾ ਕਿਤੈ ਕਾਜ,
ਇਹੋ ਜਿਹਾ ਰਾਜ ਦੁਨੀਆ ਦੀ ਭਭੂਤੀ ਆਦਿਕਾਂ ਦੀ ਪ੍ਰਾਪਤੀ ਹੋਣਾ, ਆਪਣੇ ਆਪ ਨੂੰ ਵਿਦਵਾਨ ਬੜਾ ਪੰਡਤ ਮੰਨਣਾ ਕਿ ਮੈਂ ਵਿਦਵਾਨਾਂ ਦਾ ਰਾਜਾ ਹਾਂ, ਇਹੋ ਜਿਹਾ ਪੰਡਤ ਰਾਜ ਆਪਣੇ ਆਪ ਨੂੰ ਕਹਾਉਣਾ ਕਿਸੇ ਕੰਮ ਨਹੀਂ ਹੈ।
ਜਿਤ ਨਹਿ ਤ੍ਰਿਪਤਾਏ।
ਜਿਸ ਕਰਕੇ ਹੰਕਾਰੀ ਜੀਵ ਤ੍ਰਿਪਤ ਨਹੀਂ ਹੁੰਦੇ, ਪਦਾਰਥਾਂ ਦੀ ਇੱਛਾ ਹੀ ਰੱਖਦੇ ਹਨ।
ਨਗਨ ਫਿਰਤ ਰੰਗ ਏਕ ਕੈ,
ਉਹ ਭਾਵੇਂ ਨਗਨ ਗਰੀਬੀ ਦੇ ਵਿੱਚ ਫਿਰਦੇ ਆ, ਇੱਕ ਰੰਗ ਦੇ ਵਿੱਚ ਹੈ। ਦੁਨੀਆ ਨਗਨ ਪਹਾੜਾਂ ਵਿੱਚ ਫਿਰਦੇ ਹੈ, ਨਗਨ ਦੁਨੀਆ ਦੀ ਨਿਗਾਹ ਵਿੱਚ ਉਹ ਕਹਿੰਦੇ ਨੰਗੇ ਭੁੱਖੇ ਹਨ, ਪਰ ਉਹ ਧੰਨ ਗਰੀਬੀ ਵਾਲੇ ਇੱਕ ਦੇ ਰੰਗ ਜਿਹੜੇ ਫਿਰ ਰਹੇ ਵਿਚਰ ਰਹੇ ਹੈ।
ਉਹ ਸੋਭਾ ਪਾਏ।
ਉਹ ਤਾਂ ਸਦਾ ਸੋਭਾ ਲੋਕ ਪਰਲੋਕ ਚ ਭਾਰੇ, ਪ੍ਰੇਮ ਪਟੋਲਾ ਤੈ ਢੱਕਣ ਕੂ ਪਦ ਮੇਰੀ।
ਪਾਟ ਪਟੰਬਰ ਬਿਰਥਿਆ,
ਉਹਨਾਂ ਦੇ ਪੱਟ ਰੇਸ਼ਮ ਦੇ ਪਟੰਬਰ ਪਸ਼ਮੀਨੇ ਦੇ ਵਸਤਰਾਂ ਦੀ ਨਿਆਈ, ਪੱਟ ਦੀ ਨਿਆਈ, ਜਿਹੜੇ ਉਹਨਾਂ ਨੂੰ ਦਸਵੇਂ ਦੁਆਰ ਦੇ ਵਿੱਚ ਪ੍ਰਾਣਾਯਾਮ ਕਰਕੇ ਪ੍ਰਾਣ ਚੜ੍ਹਾਏ ਹੈ, ਪਟੰਬਰ ਪਸ਼ਮੀਨੇ ਦੀ ਨਿਆਈ ਜਿਹੜੇ ਉਹਨਾਂ ਨੂੰ ਸਵਾਸ ਪਤਲੇ ਕਰ ਲਏ ਹੈ, ਉਹ ਵਿਅਰਥ ਹੈ ਉਹਨਾਂ ਦੇ।
ਜਿਹ ਰਚ ਲੋਭ ਹੈ।
ਜਿਹੜੇ ਦੁਨੀਆ ਦੇ ਰਿੱਧੀਆਂ ਸਿੱਧੀਆਂ ਰਚਨਾ 'ਚ ਵੇਖ ਕੇ ਲੋਭ 'ਚ ਲੱਗ ਗਏ ਹਨ।
ਸਭ ਕਿਛ ਤੁਮਰੈ ਹਾਥ ਪ੍ਰਭ,
ਹੇ ਮਹਾਰਾਜ, ਬੇਨਤੀ ਕਰੀਏ, ਸਭ ਕੁਝ ਆਪਦੇ ਹੱਥ ਹੀ ਹੈ।
ਆਪ ਕਰੇ ਕਰਾਏ।
ਆਪ ਹੀ ਮਹਾਰਾਜ ਗੁਰੂ ਹੋ ਕੇ ਉਪਦੇਸ਼ ਕਰਦੇ ਹੋ, ਆਪ ਹੀ ਸਿੱਖਾਂ ਦੇ ਪਾਸੋਂ ਕਰਾਉਂਦੇ ਹੋ ਨਾਮ ਦਾ ਅਭਿਆਸ।
ਸਾਸ ਸਾਸ ਸਿਮਰਤ ਰਹਾ,
ਸਵਾਸ ਸਵਾਸ ਮਹਾਰਾਜ ਅਸੀਂ ਸਿਮਰਦੇ ਰਹੀਏ।
ਨਾਨਕ ਦਾਨ ਪਾਏ।
ਇਹ ਦਾਸ ਨੂੰ ਗੁਰੂ ਸਾਹਿਬ ਜੀ ਆਪ ਜਾਚ ਦੱਸਦੇ ਕਿ ਸਾਨੂੰ ਦਾਨ ਹੀ ਪਾਉਣਾ ਕਰੋ ਨਾਮ ਦਾ, ਬ੍ਰਹਮ ਗਿਆਨ ਦਾ।
ਸੂਹੀ ਮਹੱਲਾ ਪੰਜਵਾ। ਹਰ ਕਾ ਸੰਤ ਪ੍ਰਾਨ ਧਨ,
ਫੇਰ ਮਹਾਰਾਜ ਸਾਹਿਬ ਜੀ ਗਰੀਬੀ ਵਾਲਿਆਂ ਦੀ ਹਾਲਤ ਦੱਸਦੇ ਆ। ਹਰੀ ਦਾ ਜੋ ਸੰਤ ਹੈ, ਜਿਨ੍ਹਾਂ ਨੇ ਹਰ ਕਾ ਤਿਸ ਕਾ ਪਨਹਾਰਾ, ਜਿਸ ਨੇ ਹਰੀ ਨੂੰ ਆਪਦੇ ਪ੍ਰਾਣਾਂ ਦਾ ਧਨ ਸਮਝਿਆ ਹੈ, ਪ੍ਰਾਣ ਵੀ ਧਨ ਵੀ ਸਭ ਕੁਝ ਹਰੀ ਨੂੰ ਸਮਝਿਆ ਜਿਨ੍ਹਾਂ ਨੇ, ਪ੍ਰਾਣਾਂ ਨਾਲੋਂ ਤੇ ਧਨ ਨਾਲੋਂ ਪਿਆਰਾ ਜਿਨ੍ਹਾਂ ਨੂੰ ਸੰਤਾਂ ਨੂੰ ਹਰੀ ਹੈ, ਉਹ ਹਰੀ ਦੇ ਸੰਤ ਪ੍ਰਾਣਾਂ ਤੇ ਧਨ ਰੂਪ ਧੰਨ ਸੰਤ ਹਨ। ਹਰ ਕਾ ਸੰਤ,
ਪ੍ਰਾਨ ਧਨ
ਸਾਡੇ ਪ੍ਰਾਣ ਵੀ ਧਨ ਵੀ ਸਭ ਕੁਝ ਹਰੀ ਦੇ ਸੰਤ ਹੀ ਹਨ।
ਤਿਸ ਕਾ ਪਨਿਹਾਰਾ।
ਜਿਨ੍ਹਾਂ ਸੰਤਾਂ ਨੇ ਵਾਹਿਗੁਰੂ ਦੇ ਪ੍ਰਾਣ ਸਮਝੇ Simran 'ਚ ਤੇ ਨਾਮ ਨੂੰ ਧਨ ਸਮਝਿਆ, ਉਹ ਹਰੀ ਦਾ ਸੰਤ ਹੈ। ਉਸ ਦੇ ਪਾਣੀ ਭਰਨ ਵਾਲਾ ਜਿਹੜਾ ਮਹਾਂਪੁਰਖ ਅੱਗੇ ਸੇਵਕ ਹੈ।
ਭਾਈ ਮੀਤ ਸੁਤ ਸਗਲ ਤੇ,
ਸਾਨੂੰ ਆਪਦੇ ਸਕਿਆਂ ਭਰਾਵਾਂ ਨਾਲੋਂ ਅਤੇ ਸੱਜਣ ਮਿੱਤਰਾਂ ਨਾਲੋਂ, ਪੁੱਤਰਾਂ ਨਾਲੋਂ, ਸਾਰੇ ਪਰਿਵਾਰ ਨਾਲੋਂ,
ਜੀਅ ਹੂੰ ਤੇ ਪਿਆਰਾ।
ਆਪਣੇ ਜੀਵਨ ਨਾਲੋਂ ਵੀ ਸਾਨੂੰ ਤਾਂ ਪਿਆਰਾ ਹੈ ਭਾਈ। ਸਾਰਿਆਂ ਸਾਧਨਾਂ ਨਾਲੋਂ ਅਤੇ ਸਾਰਿਆਂ ਗੁਣਾਂ ਨਾਲੋਂ, ਗਿਆਨ ਆਦਿਕਾਂ ਨਾਲੋਂ ਸਭ ਤੋਂ ਪਿਆਰਾ ਹੈ ਐਸੀ ਨਿਮਰਤਾ ਵਾਲਾ ਜਿਹੜਾ ਹੈ।
ਰਹਾਉ। ਕੇਸਾਂ ਕਾ ਕਰ ਬੀਜਣਾ,
ਧੰਨ ਉਹ ਗੁਰਮੁਖ ਹੈ ਆਪਦੇ ਕੇਸਾਂ ਦਾ ਬੀਜਣਾ ਪੱਖਾ ਬਣਾ ਕੇ ਸੰਤਾਂ ਦੇ ਚੁਤਰਫੇ ਢਲਾਉਣਾ ਕਰੀਏ।
ਸੰਤ ਚੌਰ ਢੁਲਾਵੋ।
ਆਪਦੇ ਕੇਸਾਂ ਦਾ ਚੌਰ ਬਣਾ ਕੇ, ਜਿਹੜੇ ਹੁਣ ਰੋਡੇ ਆ ਦੱਸੋ ਕਾਹਦਾ ਚੌਰ ਫੇਰਨਗੇ। ਸੋ ਕੇਸ ਆਪਣੇ ਜਿਹੜੇ ਹੈ ਇਸ ਪ੍ਰਕਾਰ ਨਿਸ਼ਕਾਮ ਕਰਮਾਂ ਰੂਪੀ ਕੇਸਾਂ ਦਾ ਬੀਜਣਾ ਪੱਖਾ ਬਣਾ ਕੇ ਸੰਤਾਂ ਦੇ ਚੁਤਰਫੇ ਢਲਾਉਣਾ ਕਰੀਏ। ਕੇਸਾਂ ਕਾ ਕਰ ਬੀਜਣਾ, ਕੇਸ ਨਿਸ਼ਕਾਮ ਕਰਮ ਜੋ ਹਨ ਇਹ ਕੇਸ, ਇਹਨਾਂ ਦਾ ਬੀਜਣਾ ਬੀਜ ਵਿਸ਼ੇਸ਼ ਕਰਕੇ ਜਨ ਸੰਤ ਜਨਾਂ ਦੇ ਤਾਈਂ ਚੌਰ ਚੁਤਰਫੇ ਚੌਰ ਦੀ ਨਹੀਂ ਢਲਾਉਣਾ ਕਰੀਏ।
ਸੀਸ ਨਿਹਾਰੋ ਚਰਨ ਤਲ,
ਆਪ ਦਾ ਸਿਰ ਜਿਹੜਾ ਚਰਨਾਂ ਦੇ ਥੱਲੇ ਵੇਖੀਏ ਅਸੀਂ, ਹਰ ਵਕਤ ਸੰਤਾਂ ਦੇ ਚਰਨਾਂ ਦੇ ਥੱਲੇ ਸੀਸ ਪਿਆਰੇ। ਨਿਹਾਰੋ ਨਿਹਰਾਵੋਂ ਦਾ ਅਰਥ ਵੀ ਹੈ ਸਿਰ ਨੂੰ ਨਿਹਰਾਵੋਂ ਝੁਕਾਉਣਾ ਕਰੀਏ, ਮਹਾਤਮਾ ਦੇ ਚਰਨਾਂ ਦੇ ਥੱਲੇ ਨੀਵੇਂ ਸ਼ਰਨ ਪਈਏ, ਇਸ ਪ੍ਰਕਾਰ ਨਿਹਰਾਉਣਾ ਕਰੀਏ, ਮਨਾਉਣਾ ਕਰੀਏ।
ਧੂਰ ਮੁਖ ਲਾਵੋ।
ਅਤੇ ਮੱਥੇ ਤੇ ਧੂੜ ਆਪਣੇ ਲਾਉਣਾ ਕਰੋ, ਸਾਧ ਸੰਗਤ ਦੀ ਕਰੀਏ।
ਮਿਸ਼ਟ ਬਚਨ ਬੇਨਤੀ ਕਰੋ,
ਫੇਰ ਮਹਾਂਪੁਰਖਾਂ ਦੇ ਅੱਗੇ ਮਿੱਠੇ ਪਿਆਰ ਭਰੇ ਬਚਨ Simran ਵਾਲੇ ਬੇਨਤੀ ਕਰਕੇ ਕਰੀਏ।
ਦੀਨ ਕੀ ਨਿਆਈ।
ਜਿਵੇਂ ਗਰੀਬ ਆਦਮੀ ਕੋਈ ਮੰਗਦਾ ਹੈ ਸ਼ਾਹੂਕਾਰ ਦੇ ਪਾਸੋਂ, ਐ ਮਹਾਂਪੁਰਖਾਂ ਦੇ ਪਾਸ ਦੀਨਾਂ ਗਰੀਬਾਂ ਦੀ ਨਿਆਈ।
ਤਜ ਅਭਿਮਾਨ ਸਰਣੀ ਪਰੋ,
ਆਪਦੇ ਗੁਣਾਂ ਦਾ, ਸਾਧਨਾਂ ਦਾ, ਰੂਪ ਦਾ, ਵਿੱਦਿਆ ਦਾ ਸਾਰਾ ਹੰਕਾਰ ਛੱਡ ਕੇ ਪਿਆਰਿਆਂ ਦੀ ਸ਼ਰਨ ਪਏ ਰਹੀਏ।
ਹਰ ਗੁਣ ਨਿਧ ਪਾਈ।
ਇਸ ਪ੍ਰਕਾਰ ਹਰੀ ਜੋ ਗੁਣਾਂ ਦਾ ਖਜ਼ਾਨਾ ਹੈ, ਉਹਦੀ ਗੁਣਾਂ ਦੀ ਨਿਧ ਭਗਤੀ ਰੂਪ ਖਜ਼ਾਨੇ ਨੂੰ ਪਾ ਲਿਆ ਨਿਧੀ ਦੇ ਤਾਈਂ।
ਅਵਲੋਕਨ ਪੁਨਹ ਪੁਨਹ ਕਰੋ।
ਅਵਲੋਕਨ ਦਰਸ਼ਨ ਦੇਖਣਾ ਕਰੀਏ ਵਾਰ-ਵਾਰ, ਮਹਾਰਾਜ ਦੇ ਜਿਹੜੇ ਜਨ ਉਹਨਾਂ ਦੇ ਦਰਸ਼ਨ ਕਰਨਾ ਕਰੀਏ।
ਜਨ ਕਾ ਦਰਸਾਰ। ਅੰਮ੍ਰਿਤ ਬਚਨ ਮਨ ਮਹਿ ਸਿੰਚੋ।
ਅੰਮ੍ਰਿਤ ਰੂਪ ਜੋ ਬਚਨ ਉਪਦੇਸ਼ ਦਿੰਦੇ ਆ ਮਹਾਂਪੁਰਖ, ਉਹ ਮਨ 'ਚ ਧਾਰਨ ਕਰਨ ਰੂਪ ਸਿੰਜਣਾ ਕਰੀਏ ਤਾਂ ਗ੍ਰਹਿਣ ਕਰੀਏ।
ਬੰਦੋ ਬਾਰ ਬਾਰ।
ਵਾਰ-ਵਾਰ ਬੰਦਨਾ ਕਰੀਏ ਮਹਾਰਾਜ ਦੇ ਪਿਆਰਿਆਂ ਨੂੰ ਹੱਥ ਜੋੜ ਕੇ।
ਚਿਤਵ ਮਨ ਆਸਾ ਕਰੋ।
ਇਹ ਚਿਤਵਣੀ ਕਰਦੇ ਰਹੀਏ ਕਿ ਕਦੋਂ ਦਰਸ਼ਨ ਹੋਣ, ਮਨ 'ਚ ਆਸ਼ਾ ਕਰੀਏ ਮਹਾਰਾਜ ਦੇ ਸਰੂਪ ਦੀ ਪ੍ਰਾਪਤੀ ਦੀ, ਚਿਤਵੋ ਵੇਖਦੇ ਰਹੀਏ ਮਨ 'ਚ ਆਸ ਕਰਕੇ।
ਜਨ ਕਾ ਸੰਗ ਪਾ ਮੰਗੂ।
ਮਹਾਰਾਜ ਜਨਾਂ ਦੇ ਸੰਗਤ ਨੂੰ ਮੰਗੀਏ ਕਦ ਪ੍ਰਾਪਤ ਹੋਵੇ ਸਾਨੂੰ।
ਨਾਨਕ ਕੋ ਪ੍ਰਭ ਦਇਆ ਕਰ।
ਹੇ ਵਾਹਿਗੁਰੂ, ਸਾਡੇ ਤੇ ਗੁਰੂ ਸਾਹਿਬ ਜੀ ਜਾਚ ਆਪਾਂ ਨੂੰ ਦੱਸਦੇ, ਸਾਡੇ ਦਿਆਲਤਾ ਕਰ।
ਦਾਸ ਚਰਣੀ ਲਾਗੂ।
ਤੇਰੇ ਐਸੇ ਜਿਹੜੇ ਸੇਵਕ ਉਹਨਾਂ ਦੇ ਚਰਨਾਂ ਕਮਲਾਂ 'ਚ ਲੱਗੀਏ, ਸਾਡਾ ਮਨ ਜੁੜਿਆ ਰਹੇ ਐਸੇ ਪ੍ਰੇਮ ਵਿੱਚ।
ਸੂਹੀ ਮਹੱਲਾ ਪੰਜਵਾ। ਜਿਨ ਮੋਹਿ ਬ੍ਰਹਮੰਡ ਖੰਡ।
ਇਹ ਮਾਇਆ ਵਿੱਚ ਜਿਹੜੇ ਜੀਵ ਲੱਗੇ ਕੋਈ ਸਫਲੇ ਤਾਂ ਨਹੀਂ ਹੋ ਹੁੰਦੇ ਉਹਨਾਂ ਦੇ ਕਰਮ। ਜਿਸ ਮਾਇਆ ਨੂੰ ਬ੍ਰਹਮੰਡਾਂ ਦੇ ਜੀਵ ਜਿਹੜੇ ਸੀ ਤੇ ਖੰਡਾਂ ਦੇ ਜੀਵ ਸਾਰੇ ਮੋਹਿਤ ਕਰ ਲਏ, ਨਵਾਂ ਖੰਡਾਂ ਦੇ ਰਾਜੇ ਸਾਰੇ ਮੋਹਿਤ ਕਰ ਲਏ, ਖੰਡਾਂ 'ਚ ਰਹਿਣ ਵਾਲੇ ਸੀ ਜਿਹੜੇ ਉੱਤਰਖੰਡ ਆਦਿਕਾਂ ਦੇ ਵਿੱਚ ਬੜੇ ਬੜੇ ਜਿਹੜੇ ਰਿਸ਼ੀ ਤਪੀ ਸੀ, ਨੌਖ ਆਦਿਕ ਰਾਜੇ ਸੀ ਜਿਤਨੇ ਬ੍ਰਹਮੰਡਾਂ ਦੇ ਅੰਦਰ, ਸਵਰਗ ਦੇ ਵਿੱਚੋਂ ਨੌਖ ਨੂੰ ਸੱਪ ਬਣਾ ਕੇ ਸਿੱਟ ਦਿੱਤਾ। ਜਦੋਂ ਇੰਦਰ ਦੀ ਸਚੀ ਦਾ ਸੱਪ ਤੋੜਨ ਵਾਸਤੇ ਰਿਸ਼ੀਆਂ ਦੀ ਪਾਲਕੀ ਬਣਾ ਕੇ ਜਾਣ ਲੱਗਾ ਸੀ, ਤੇ ਖੰਡਾਂ ਵਿੱਚ ਰਹਿਣ ਵਾਲੇ ਵਰਗੇ ਜਿਹੜੇ ਬੜੇ ਬੜੇ ਆਪਣੇ ਆਪ ਨੂੰ ਰਿਸ਼ੀ ਕਹਾਉਂਦੇ ਸਨ, ਉਹਨਾਂ ਦੇ ਤਾਈਂ ਵੱਸ ਕਰ ਲਿਆ।
ਤਾਹੂ ਮਹਿ ਪਾਊ।
ਉਸੇ ਮਾਇਆ ਦੇ ਚ ਆਪਦੇ ਚਿੱਤ ਨੂੰ ਪਾਈ ਬੈਠੇ ਹੋ, ਜਿਨ ਖੰਡਾਂ ਬ੍ਰਹਮੰਡਾਂ ਨੂੰ ਸਾਰਿਆਂ ਨੂੰ ਮੋਹਿਤ ਕਰ ਲਿਆ, ਆਪਣੇ ਅਧੀਨ ਕਰ ਲਿਆ ਹੈ।
ਰਾਖ ਲੇਹੁ ਇਹੋ ਬਿਖਈ ਜੀਉ।
ਹੇ ਮਹਾਰਾਜ, ਬਕਾਰੀ ਜੀਵ ਹੈ, ਵਿਸ਼ਿਆਂ ਦੇ ਅਧੀਨ ਹੈ, ਇਹਦੀ ਰੱਖਿਆ ਕਰ ਲਓ, ਰੁੜੇ ਰੁੜੇ ਨਾ ਇਸ ਵਿੱਚ।
ਦੇਹੁ ਆਪਣਾ ਨਾਉ।
ਆਪ ਦਾ ਅੰਮ੍ਰਿਤ ਨਾਮ ਦੇ ਕੇ ਰੱਖਿਆ ਕਰੋ, ਇਸਦੀ ਬਚਾਅ ਕਰੋ ਆਪ।
ਰਹਾਉ। ਜਾਤੇ ਨਾਹੀ ਕੋ ਸੁਖੀ।
ਜਿਸ ਮਾਇਆ ਦੇ ਪਦਾਰਥਾਂ ਦੀ ਸੰਗਤ ਕਰਕੇ ਕੋਈ ਦੁਨੀਆ ਸੁਖੀ ਨਹੀਂ, ਸਭ ਦੁਖੀ ਵੇਖੀਦੇ ਐ।
ਤਾ ਕੈ ਪਾਛੈ ਜਾਊ।
ਇਹ ਉਹਦੇ ਪਿੱਛੇ ਹਰ ਵਕਤ ਜਿਵੇਂ ਕਰੰਗ ਦੇ ਉੱਤੇ ਕੁੱਤਾ ਲੱਗਾ ਹੁੰਦਾ, ਇਹਦੇ ਪਿੱਛੇ ਪਿੱਛੇ ਹੀ ਜਾਂਦਾ ਹੈ।
ਛੋੜ ਜਾਹਿ ਜੋ ਸਗਲ ਕਉ।
ਜਿਹੜੀ ਮਾਇਆ ਨੇ, ਜਿਨ੍ਹਾਂ ਸੰਬੰਧੀਆਂ ਨੇ, ਜਿਨ੍ਹਾਂ ਪਦਾਰਥਾਂ ਨੇ ਸਾਰਿਆਂ ਨੂੰ ਛੱਡ ਜਾਣਾ ਹੈ, ਉਹਨਾਂ 'ਚ ਮੁੜ ਮੁੜ ਕੇ ਲਪਟਦਾ ਫਿਰਦਾ, ਫਸਦਾ ਫਿਰਦਾ ਹੈ।
ਫਿਰ ਫਿਰ ਲਪਟਾਊ। ਕਰਹੁ ਕਿਰਪਾ ਕਰਣਾ ਪਤੇ।
ਹੇ ਕਿਰਪਾ ਕਰਨ ਵਾਲੇ ਸਰਬ ਕੇ ਪਤੀ, ਕਿਰਪਾ ਦ੍ਰਿਸ਼ਟੀ ਕਰੋ।
ਤੇਰੇ ਹਰ ਗੁਣ ਗਾਊ।
ਹੇ ਅਕਾਲ ਪੁਰਖ ਹਰੀ, ਆਪ ਕੇ ਗੁਣਾਂ ਨੂੰ ਗਾਉਣਾ ਕਰੀਏ।
ਨਾਨਕ ਕੀ ਪ੍ਰਭ ਬੇਨਤੀ,
ਇਹ ਪ੍ਰਭੂ ਅਕਾਲ ਪੁਰਖ ਸਾਡੀ ਬੇਨਤੀ ਹੈ, ਤੇਰੀ ਸਾਧ ਸੰਗਤ 'ਚ ਸਾਡਾ ਸਮਾਉਣਾ ਹੋਵੇ, ਮਿਲਾਪ ਹੋਵੇ, ਸਮਾਈ ਹੋਵੇ, ਸੰਗਤ 'ਚ ਮਿਲ ਕੇ ਰਹੀਏ।
ਸਾਧ ਸੰਗ ਸਮਾਉ।
ਸਮਾਓ ਸੱਚੇ ਪਾਤਸ਼ਾਹ, ਸੰਗਤ ਦੁਆਰਾ ਸਾਡਾ ਮਨ ਵੀ ਆਦਿ 'ਚ ਸਮਾ ਜੇ, ਮਸਤ ਹੋ ਜਾਵੇ।